ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸ੍ਰੀ ਗੁਰਦਾਸ ਗੁਰਦੁਆਰਾ ਮਾਤਾ ਕਲਸਾ ਦਰਵਾਜ਼ਾ ਅੰਦਰਲੀ ਬਸਤੀ ਨੌਜਵਾਨ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੰਢਾਲੀ ਮੋੜ ਵਿਖੇ ਸੈਯਦ ਉਲ ਸ਼ੇਖ ਸਾਈਂ ਅਬਦੁੱਲੇ ਸ਼ਾਹ ਜੀ ਕਾਦਰੀ ਰੋਜ਼ਾ ਮੰਢਾਲੀ ਸ਼ਰੀਫ ਜੀ ਦਾ ਸਾਲਾਨਾ ਜੋੜ ਮੇਲਾ ਦੇ ਸੰਬੰਧ ਦੇ ਵਿੱਚ ਸੰਗਤਾਂ ਦੇ ਵਾਸਤੇ ਗੁਰੂ ਕਾ ਲੰਗਰ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਸਮੇਂ ਸੇਵਾਦਾਰਾਂ ਵੱਲੋਂ ਮੇਲੇ ਨੂੰ ਜਾ ਰਹੀਆਂ ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਠੰਡਾ ਮਿੱਠਾ ਜਲ ਤੇ ਗੁਰੂ ਕਾ ਲੰਗਰ ਅਟੁੱਟ ਛਕਾਇਆ ਗਿਆ। ਸੋ ਪ੍ਰਬੰਧਕਾਂ ਵੱਲੋਂ ਐਨ ਆਰ ਆਈ ਵੀਰਾਂ ਦਾ ਦਿੱਤੇ ਸਹਿਯੋਗ ਲਈ ਬਹੁਤ ਬਹੁਤ ਧੰਨਵਾਦ। ਇਸ ਮੌਕੇ ਸਰਪੰਚ ਨਿਰਮਲ ਕੁਮਾਰ ਨਵੀ, ਬਲਵੀਰ ਚੰਦ, ਹਰਜਿੰਦਰ ਬਿੱਟਾ, ਰਿੰਕੂ, ਡਾਕਟਰ ਓਮ ਪ੍ਰਕਾਸ਼, ਸਨੀ ਦੁਸਾਂਝ, ਸ਼ਾਦੀ ਕਨੇਡਾ, ਲਵਪ੍ਰੀਤ ਲੱਭਾ ਕੈਨੇਡਾ, ਲਵਜੀਤ ਇੰਗਲੈਂਡ, ਮਨੀ ਦੁਬਈ, ਪਰਮ ਨਿਊਜ਼ੀਲੈਂਡ, ਮਨੀ ਪੁਰਤਗਾਲ, ਕਾਕਾ ਇੰਗਲੈਂਡ, ਮਨੀ ਦੁਸਾਂਝ, ਸੁੱਖਾ, ਕਾਕਾ ਦੁਸਾਂਝ, ਨਵੀ ਮੇਸ਼ੀ, ਸ਼ਿੰਦਾ ਦੁਸਾਂਝ, ਮਿੰਦਾ ਦੁਸਾਂਝ ਆਦਿ ਸੇਵਾਦਾਰਾਂ ਨੇ ਆਪੋ ਆਪਣੀਆਂ ਸੇਵਾਵਾਂ ਦਿੱਤੀਆਂ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਵਰਦੇ ਮੀਂਹ ਦੇ ਵਿੱਚ ਅੱਜ ਨੌਜਵਾਨਾਂ ਵੱਲੋਂ ਆਪੋ ਆਪਣੀਆਂ ਜਿਹੜੀਆਂ ਸੇਵਾਵਾਂ ਉਹ ਦਿੱਤੀਆਂ ਗਈਆਂ। ਰਾਹਗੀਰਾਂ ਨੂੰ ਰੋਕ ਕੇ ਠੰਡਾ ਮਿੱਠਾ ਜਲ ਛਕਾਇਆ ਗਿਆ ਅਤੇ ਗੁਰੂ ਕੇ ਲੰਗਰ ਅਤੁੱਟ ਛਕਾਏ ਗਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਰਾਹਗੀਰਾਂ ਨੂੰ ਰੋਕਦੇ ਹੋਏ ਸੇਵਾਦਾਰ ਤੇ ਸੇਵਾਵਾਂ ਦਿੰਦੇ ਹੋਏ ਨੌਜਵਾਨ ਵੀਰ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨੌਜਵਾਨ ਸਭਾ ਦੁਸਾਂਝ ਕਲਾਂ। ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। DOSANJH LIVE news channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ।